ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਖਾਸ ਰਾਏਕੋਟ ਸ਼ਹਿਰ, ਜ਼ਿਲ੍ਹਾ ਲੁਧਿਆਣਾ, ਇੱਥੋਂ ਕਵਰ ਕਰਦੇ ਪਿਆ WhatsApp ਦੇ ਥਰੂ। ਜੋ ਆਪਾਂ ਵੈੜ ਦੇਖਦੇ ਪਏ ਆ, ਇਹ ਵੈੜ ਵਿਕਾਊ ਆ। ਸੋ ਖਾਸ ਰਾਏਕੋਟ ਸ਼ਹਿਰ, ਰਾਏਕੋਟ ਸ਼ਹਿਰ ਤੋਂ ਸਰਾਭਾ ਰੋਡ ਜਾਂਦੇ, ਉੱਥੇ ਬਾਈਆਂ ਦੀ ਖੇਤਾਂ ਦੇ ਵਿੱਚ ਰਿਹਾਇਸ਼ ਆ ਜਮਾ ਰੋਡ ਦੇ ਉੱਪਰ। ਅਠਾਨਵੇਂ ਸੱਤ ਸੌ ਤਿਰਾਸੀ ਸਤਾਹਠ ਇੱਕ ਸੌ ਨੜਿਨਵੇਂ, ਅਠਾਨਵੇਂ ਸੱਤ ਤਿਰਾਸੀ ਸਤਾਹਠ ਇੱਕ ਸੌ ਨੜਿਨਵੇਂ ਬਾਈਆਂ ਦਾ ਮੋਬਾਈਲ ਨੰਬਰ ਆ। ਘਰ ਦੀ ਵੱਛੀ ਪਾਲੀ ਵੀ ਆ, ਚੰਗੇ ਸੀਮਨ ਦੀ ਵੱਛੀ ਆ। ਇਹਦੀ ਮਾਂ ਦਾ ਰਿਕਾਰਡ ਅਠਾਈ ਕਿਲੋ ਸੀਗਾ ਦੁੱਧ ਦੂਜੇ ਸੂਏ, ਜਿਹੜੀ ਬੈੜ ਦੀ ਵੱਛੀ ਪਾਲੀ ਹੋਈ ਆ। ਅਠਾਈ ਕਿਲੋ ਵੀਰ ਕਹਿੰਦੇ ਇਹਦੀ ਮਾਂ ਦਾ ਦੁੱਧ ਸੀਗਾ ਤੇ ਪਹਿਲਾ ਸੂਆ ਪਲੂਣ ਵੱਛੀ ਸੂੰਦੀ ਹੈਗੀ ਤੇ ਦੰਦੋਂ ਲਗਭਗ ਜਵਾਨ ਦੇ ਨਜ਼ਦੀਕ ਹੀ ਇਸ ਅੱਗੇ ਦੰਦ ਕੱਢੇ ਹੋਏ ਆ, ਕੱਢਦੀ ਹੈ ਹਜੇ। ਤੇ ਪਹਿਲਾ ਸੂਆ ਥੋੜੀ ਵੱਡੀ ਹੋ ਕੇ ਬਣੀ ਆ ਤੇ ਦੁੱਧ ਨੂੰ ਖੈਰ ਨਜ਼ਾਰੇ ਲਿਆ ਦੂਗੀ ਜਮਾਂ। ਤੇ ਦੁੱਧ ਵੀਰ ਕਹਿੰਦੇ ਇਹ ਤੋਂ ਉਮੀਦ ਆ ਪਹਿਲੇ ਸੂਏ ਵੀ ਚੌਵੀ ਚੌਵੀ ਪੱਚੀ ਚੌਵੀ ਪੱਚੀ ਕਿਲੋ, ਪਰ ਤੁਸੀਂ ਬੇਸ਼ੱਕ ਤੇਈ ਚੌਵੀ ਮੰਨ ਲਿਓ। ਥਣ ਲੇਵਾ ਚੰਗਾ, ਹਜੇ ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਪਿਆ ਇਹਦਾ, ਇੱਕ ਇੱਕ ਹਫ਼ਤਾ ਸੂਣ ਚ ਬਾਕੀ। ਸੋ ਥਣ ਦੇਖੋ ਮੁੱਠਾਂ ਤੇ ਚੰਗਾ ਨਿਖੜਵਾ, ਬਿੱਥੀ ਤੇ ਥਾਣਾ, ਥਣ ਹਵਾਨੇ ਸਾਫ ਸੁਥਰੀ ਆ ਤੇ ਠੰਡੀ ਸੀਲ ਪੂਰੀ ਫੁੱਲ ਆ, ਵਧੀਆ ਹੱਥ ਵਗੈਰਾ ਫਰਾਉਂਦੀ ਆ। ਸੋ ਇਹ ਵਿਕਾਊ ਆ, ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ, ਪਹਿਲੇ ਸੂਏ ਚੌਵੀ ਪੱਚੀ ਕਿਲੋ ਦੁੱਧ ਆਰਾਮ ਨਾਲ ਪਾ ਦੇਣਾ। ਮੁੱਲ ਇਹਦਾ ਹੈਗਾ ਪਚਾਨਵੇਂ ਹਜ਼ਾਰ ਰੁਪਈਆ। ਸੋ ਕੱਦ ਕਾਠ ਵੀਰ ਕਹਿੰਦਾ ਪੂਰਾ ਓਕੇ ਆ, ਵੱਡਾ ਕੱਦ ਕਾਠ ਆ ਜਮਾਂ। ਬਾਨਵੇਂ ਹਜ਼ਾਰ ਦੀ ਵੈੜ ਤੁਹਾਨੂੰ ਬਣ ਜਾਊਗੀ, ਇਹਦੇ ਵਿੱਚੋਂ ਥੋੜਾ ਘਣਾ ਬਣਦਾ ਮਾਨਤਾਨ ਹੋਰ ਹੋ ਜਾਊਗਾ ਬਾਨਵੇਂ ਹਜ਼ਾਰ ਦੇ ਵਿੱਚੋਂ। ਪਹਿਲੇ ਸੂਏ ਚੰਗਾ ਦੁੱਧ ਪਾ ਦੂਗੀ। ਖਾਸ ਰਾਏਕੋਟ ਸ਼ਹਿਰ, ਜਿਹੜਾ ਆਪਾਂ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਮਸ਼ਹੂਰ ਆ ਪਿੰਡ ਰਾਏਕੋਟ ਸ਼ਹਿਰ, ਉੱਥੋਂ ਵੀਡੀਓ ਕਵਰ ਕੀਤੀ ਹੈ। ਕਿਸੇ ਵੀ ਵੀਰ ਦੇ ਇਹ ਵੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।